ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਯਾਤਰਾ ਕਰਦੇ ਕਰਦੇ ਜੱਬਲਪੁਰ ਦੀ ਧਰਤੀ ਤੇ ਪਹੁੰਚੇ। ਗੁਰੂ ਜੀ ਦੇ ਨਾਲ ਭਾਈ ਮਰਦਾਨਾ ਤੇ ਭਾਈ ਬਾਲਾ ਜੀ ਵੀ ਸਨ। ਜੰਗਲ ਵਿੱਚ ਚਲਦਿਆਂ ਚਲਦਿਆਂ ਭਾਈ ਮਰਦਾਨਾ ਜੀ ਗੁਰੂ ਜੀ ਨੂੰ ਕਹਿਣ ਲੱਗੇ ਕਿ ਗੁਰੂ ਜੀ, ਮੈਨੂੰ ਬਹੁਤ ਭੁੱਖ ਲੱਗੀ ਹੈ, ਮੇਰੇ ਤੋਂ ਭੁੱਖ ਸਹਾਰੀ ਨਹੀਂ ਜਾ ਰਹੀ, ਕਿਰਪਾ ਕਰਕੇ ਕੁਝ ਖਾਣ ਦਾ ਇੰਤਜ਼ਾਮ ਕਰੋ। ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਮਰਦਾਨੇ ਨੂੰ ਕਹਿਣ ਲੱਗੇ ਕਿ ਮਰਦਾਨਿਆ, ਆਓ ਜਿਹੜੇ ਸਾਹਮਣੇ ਰੇਠੇ ਦਿਖਾਈ ਦੇ ਰਹੇ ਹਨ, ਉਹਨਾਂ ਨੂੰ ਜਾ ਕੇ ਖਾ ਲੈ। ਤਾਂ ਗੁਰੂ ਜੀ ਦੀ ਗੱਲ ਸੁਣ ਕੇ ਭਾਈ ਮਰਦਾਨਾ ਜੀ ਹੈਰਾਨ ਹੋ ਗਏ ਤੇ ਗੁਰੂ ਜੀ ਨੂੰ ਕਹਿਣ ਲੱਗੇ ਕਿ ਗੁਰੂ ਜੀ, ਰੀਠੇ ਤਾਂ ਸਵਾਦ ਵਿੱਚ ਕੌੜੇ ਹੁੰਦੇ ਹਨ, ਤਾਂ ਫਿਰ ਮੈਂ ਇਹਨਾਂ ਨੂੰ ਕਿਵੇਂ ਖਾ ਸਕਦਾ ਹਾਂ? ਤਾਂ ਗੁਰੂ ਜੀ ਨੇ ਮੁਸਕਰਾ ਕੇ ਭਾਈ ਮਰਦਾਨੇ ਨੂੰ ਜਵਾਬ ਦਿੱਤਾ ਕਿ ਮਰਦਾਨਿਆ, ਤੂੰ ਇੱਕ ਵਾਰੀ ਇਹਨਾਂ ਰੀਠਿਆਂ ਨੂੰ ਖਾ ਕੇ ਤਾਂ ਦੇਖ, ਉਸ ਤੋਂ ਬਾਅਦ ਹੀ ਇਹਨਾਂ ਦਾ ਸਵਾਦ ਦੱਸੀਂ। ਤਾਂ ਭਾਈ ਮਰਦਾਨਾ ਜੀ ਨੇ ਗੁਰੂ ਜੀ ਦੇ ਕਹਿਣ ਉੱਤੇ ਜਦੋਂ ਰੀਠੇ ਦੇ ਫਲ ਨੂੰ ਆਪਣੇ ਮੂੰਹ ਵਿੱਚ ਪਾਇਆ ਤਾਂ ਉਹਨਾਂ ਨੂੰ ਰੀਠੇ ਵਿੱਚੋਂ ਅੰਮ੍ਰਿਤ ਦਾ ਸਵਾਦ ਆਇਆ, ਜਿਸ ਤੋਂ ਬਾਅਦ ਭਾਈ ਮਰਦਾਨਾ ਜੀ ਨੇ ਰੀਠੇ ਤੋੜ-ਤੋੜ ਕੇ ਖਾਣੇ ਸ਼ੁਰੂ ਕਰ ਦਿੱਤੇ ਤੇ ਆਪਣਾ ਪੇਟ ਭਰ ਲਿਆ। ਭਾਈ ਮਰਦਾਨਾ ਜੀ ਦਾ ਪੇਟ ਭਰਨ ਤੋਂ ਬਾਅਦ ਗੁਰੂ ਜੀ ਅੱਗੇ ਵੱਲ ਚੱਲ ਪਏ ਤੇ ਜੰਗਲ ਨੂੰ ਪਾਰ ਕਰਦੇ ਰਹੇ। ਜਦੋਂ ਦੁਪਹਿਰ ਹੋਈ ਤਾਂ ਭਾਈ ਮਰਦਾਨਾ ਜੀ ਗੁਰੂ ਜੀ ਨੂੰ ਕਹਿਣ ਲੱਗੇ ਕਿ ਗੁਰੂ ਜੀ, ਮੈਥੋਂ ਤਾਂ ਚੱਲਿਆ ਨਹੀਂ ਜਾ ਰਿਹਾ, ਕਿਉਂਕਿ ਮੈਂ ਚੱਲ ਚੱਲ ਕੇ ਬਹੁਤ ਥੱਕ ਚੁੱਕਿਆ ਹਾਂ। ਹੁਣ ਅੱਗੇ ਰਸਤਾ ਵੀ ਖਰਾਬ ਹੈ, ਤੁਸੀਂ ਮੈਨੂੰ ਆਗਿਆ ਦਿਓ ਕਿ ਮੈਂ ਇੱਥੋਂ ਵਾਪਸ ਮੁੜਨਾ ਚਾਹੁੰਦਾ ਹਾਂ। ਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਮਰਦਾਨਿਆ, ਅੱਧੇ ਰਾਹ ਵਿੱਚ ਸਾਡਾ ਸਾਥ ਨਾ ਛੱਡ, ਬਲਕਿ ਵਾਹਿਗੁਰੂ ਜੀ ਦਾ ਸਿਮਰਨ ਕਰਦਾ ਕਰਦਾ ਅੱਗੇ ਵਧੀ ਚੱਲ। ਪਰ ਭਾਈ ਮਰਦਾਨੇ ਨੇ ਗੁਰੂ ਜੀ ਦੀ ਗੱਲ ਨਹੀਂ ਮੰਨੀ ਤੇ ਉੱਥੋਂ ਇਕੱਲੇ ਹੀ ਵਾਪਸ ਚੱਲ ਪਏ। ਦਰਅਸਲ ਭਾਈ ਮਰਦਾਨਾ ਜੀ ਉਸ ਇਲਾਕੇ ਦੇ ਬਾਰੇ ਵਿੱਚ ਜਾਣਦੇ ਨਹੀਂ ਸਨ ਤੇ ਜਦੋਂ ਕੁਝ ਕੁ ਮੀਲਾਂ ਦੀ ਦੂਰੀ ਤੇ ਆਏ ਤਾਂ ਰਸਤੇ ਵਿੱਚ ਉਹਨਾਂ ਨੂੰ ਇੱਕ ਰਾਖਸ਼ ਨੇ ਫੜ ਲਿਆ। ਜਿਹੜੇ ਰਾਖਸ਼ ਨੇ ਭਾਈ ਮਰਦਾਨੇ ਨੂੰ ਫੜਿਆ ਸੀ, ਉਸ ਰਾਖਸ਼ ਦਾ ਨਾਮ ਸੀ ਕੌਡਾ ਰਾਖਸ਼, ਅਤੇ ਜਿਹੜਾ ਵੀ ਇਨਸਾਨ ਉਸ ਦੇ ਹੱਥ ਆ ਜਾਂਦਾ, ਉਹ ਉਸ ਨੂੰ ਤੇਲ ਦੇ ਕੜਾਹੇ ਵਿੱਚ ਤਲ ਕੇ ਖਾ ਜਾਂਦਾ ਸੀ। ਕੌਡੇ ਰਾਖਸ਼ ਨੇ ਜਦੋਂ ਭਾਈ ਮਰਦਾਨੇ ਨੂੰ ਫੜਿਆ ਤਾਂ ਡਰੇ ਹੋਏ ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਯਾਦ ਕਰਨਾ ਸ਼ੁਰੂ ਕਰ ਦਿੱਤਾ। ਪਰ ਜਾਣੀ ਜਾਣ ਗੁਰੂ ਨਾਨਕ ਦੇਵ ਜੀ ਨੂੰ ਤਾਂ ਪਹਿਲਾਂ ਹੀ ਇਸ ਘਟਨਾ ਦਾ ਗਿਆਨ ਸੀ। ਤੇ ਜਦੋਂ ਕੌਡਾ ਰਾਖਸ਼ ਭਾਈ ਮਰਦਾਨਾ ਜੀ ਨੂੰ ਗਰਮ-ਗਰਮ ਤੇਲ ਵਿੱਚ ਪਾਉਣ ਲੱਗਾ ਤਾਂ ਜਿਵੇਂ ਹੀ ਭਾਈ ਮਰਦਾਨੇ ਜੀ ਦਾ ਸਰੀਰ ਤੇਲ ਨੂੰ ਛੂਹਿਆ ਤਾਂ ਤੇਲ ਉਸੇ ਵੇਲੇ ਠੰਡਾ ਪੈ ਗਿਆ ਤੇ ਅੱਗ ਵੀ ਆਪਣੇ ਆਪ ਬੁਝ ਗਈ। ਇਹ ਦੇਖ ਕੇ ਕੌਡਾ ਰਾਖਸ਼ ਬਹੁਤ ਹੈਰਾਨ ਹੋਇਆ ਤੇ ਜਦੋਂ ਉਸਨੇ ਪਿੱਛੇ ਮੁੜ ਕੇ ਦੇਖਿਆ ਤਾਂ ਪਿੱਛੇ ਸ੍ਰੀ ਗੁਰੂ ਨਾਨਕ ਦੇਵ ਜੀ ਖੜੇ ਸਨ।
ਜਿਨ੍ਹਾਂ ਨੂੰ ਦੇਖ ਕੇ ਕੌਡਾ ਰਾਖਸ਼ਸ ਹੈਰਾਨੀ ਭਰੇ ਚਿਹਰੇ ਨਾਲ ਪੁੱਛਣ ਲੱਗਾ ਕਿ ਤੁਸੀਂ ਕੌਣ ਹੋ, ਜਿਨ੍ਹਾਂ ਦੇ ਸਿਰਫ ਆਉਣ ਨਾਲ ਹੀ ਮੇਰੀ ਅੱਗ ਬੁਝ ਗਈ ਤੇ ਮੇਰਾ ਤੇਲ ਵਾਲਾ ਕੜਾਇਆ ਵੀ ਠੰਡਾ ਹੋ ਗਿਆ? ਤਾਂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਕੌਡੇ ਰਾਖਸ਼ਸ ਨੂੰ ਕਹਿਣ ਲੱਗੇ ਕਿ ਕੌਡਿਆ, ਤੈਨੂੰ ਪਰਮਾਤਮਾ ਨੇ ਇਸ ਧਰਤੀ ਤੇ ਇਨਸਾਨਾਂ ਦਾ ਮਾਸ ਖਾਣ ਲਈ ਨਹੀਂ ਭੇਜਿਆ। ਤਾਂ ਗੁਰੂ ਜੀ ਦੇ ਮੂੰਹੋਂ ਆਪਣਾ ਨਾਮ ਸੁਣ ਕੇ ਕੌਡਾ ਰਾਖਸ਼ਸ ਹੋਰ ਹੈਰਾਨ ਹੋ ਗਿਆ ਕਿ ਇਹਨਾਂ ਨੂੰ ਤਾਂ ਮੇਰਾ ਨਾਮ ਵੀ ਪਤਾ ਹੈ, ਇਹ ਕੋਈ ਜ਼ਰੂਰ ਪਹੁੰਚੇ ਹੋਏ ਸੰਤ ਹਨ। ਕੌਡਾ ਰਾਖਸ਼ਸ ਉਸੇ ਵੇਲੇ ਗੁਰੂ ਜੀ ਦੇ ਚਰਨਾਂ ਉੱਤੇ ਢਹਿ ਪਿਆ ਤੇ ਆਪਣੇ ਬਾਰੇ ਦੱਸਣ ਲੱਗਾ ਕਿ ਗੁਰੂ ਜੀ, ਦਰਅਸਲ ਮੈਂ ਪਿੱਛੋਂ ਭੀਲ ਜਾਤੀ ਨਾਲ ਸੰਬੰਧ ਰੱਖਦਾ ਸੀ ਤੇ ਆਰੀਅਨ ਜਾਤੀ ਦੇ ਲੋਕਾਂ ਨੇ ਮੈਨੂੰ ਨੀਵੀਂ ਜਾਤੀ ਦਾ ਕਹਿ ਕਹਿ ਕੇ ਮੈਦਾਨੀ ਇਲਾਕਿਆਂ ਵਿੱਚੋਂ ਧੱਕੇ ਮਾਰ ਕੇ ਜੰਗਲ ਵੱਲ ਕੱਢ ਦਿੱਤਾ ਸੀ ਤੇ ਉਸ ਤੋਂ ਬਾਅਦ ਜਦੋਂ ਮੈਨੂੰ ਕੋਈ ਵੀ ਮੈਦਾਨੀ ਇਲਾਕੇ ਦਾ ਇਨਸਾਨ ਦਿਖਾਈ ਦਿੰਦਾ ਹੈ, ਮੈਂ ਉਸ ਨੂੰ ਤੇਲ ਵਿੱਚ ਤਲ ਕੇ ਖਾ ਜਾਂਦਾ ਹਾਂ, ਕਿਉਂਕਿ ਮੈਦਾਨੀ ਇਲਾਕਿਆਂ ਦੇ ਇਨਸਾਨਾਂ ਲਈ ਮੇਰੇ ਦਿਲ ਵਿੱਚ ਬਹੁਤ ਨਫ਼ਰਤ ਭਰੀ ਸੀ। ਪਰ ਤੁਹਾਡੇ ਨੂਰਾਨੀ ਚਿਹਰੇ ਵੱਲ ਦੇਖ ਕੇ ਮੇਰੇ ਅੰਦਰ ਦਾ ਮਰ ਚੁੱਕਿਆ ਮਨੁੱਖ ਦੁਬਾਰਾ ਤੋਂ ਜਿਉਂਦਾ ਹੋ ਗਿਆ ਹੈ। ਮੈਂ ਆਪਣੇ ਜੀਵਨ ਵਿੱਚ ਬਹੁਤ ਪਾਪ ਕੀਤੇ ਹਨ, ਕਿਰਪਾ ਕਰਕੇ ਮੈਨੂੰ ਬਖਸ਼ ਦਿਓ। ਤਾਂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਕੌਡੇ ਰਾਖਸ਼ਸ ਨੂੰ ਕਹਿਣ ਲੱਗੇ ਕਿ ਕੌਡਿਆ, ਅਸੀਂ ਹਜ਼ਾਰਾਂ ਮੀਲਾਂ ਤੋਂ ਚੱਲ ਕੇ ਤੇਰਾ ਉਧਾਰ ਕਰਨ ਵਾਸਤੇ ਹੀ ਆਏ ਹਾਂ, ਕਿਉਂਕਿ ਸਾਨੂੰ ਪਤਾ ਹੈ ਕਿ ਕੁਝ ਮੂਰਖ ਲੋਕਾਂ ਦੀ ਮੂਰਖਤਾ ਕਰਕੇ ਤੂੰ ਗਲਤ ਰਾਹ ਉੱਤੇ ਚੱਲ ਪਿਆ ਹੈ, ਪਰ ਹੁਣ ਤੈਨੂੰ ਪ੍ਰਮਾਤਮਾ ਨੇ ਇੱਕ ਸੁਧਰਨ ਦਾ ਮੌਕਾ ਦਿੱਤਾ ਹੈ ਤੇ ਤੂੰ ਇਸ ਨੂੰ ਜ਼ਾਇਆ ਨਾ ਕਰ। ਤਾਂ ਕੌਡਾ ਰਾਖਸ਼ਸ ਗੁਰੂ ਜੀ ਨੂੰ ਕਹਿਣ ਲੱਗਾ ਕਿ ਗੁਰੂ ਜੀ, ਮੈਂ ਤਾਂ ਤੁਹਾਡੇ ਦਰਸ਼ਨ ਕਰਕੇ ਹੀ ਨਿਹਾਲ ਹੋ ਚੁੱਕਿਆ ਹਾਂ ਤੇ ਮੈਂ ਤੁਹਾਨੂੰ ਵਚਨ ਦਿੰਦਾ ਹਾਂ ਕਿ ਮੈਂ ਸਾਰੇ ਬੁਰੇ ਕੰਮ ਛੱਡ ਕੇ ਮਨੁੱਖਤਾ ਨਾਲ ਪਿਆਰ ਕਰਾਂਗਾ ਤੇ ਤੁਹਾਡੇ ਦੱਸੇ ਹੋਏ ਮਾਰਗ ਉੱਤੇ ਹੀ ਚੱਲਾਂਗਾ। ਸੋ ਗੁਰੂ ਪਿਆਰਿਓ, ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਨੇ ਉਸ ਕੌਡੇ ਰਾਖਸ਼ਸ ਨੂੰ ਕੌਡੇ ਰਾਖਸ਼ਸ ਤੋਂ ਭਾਈ ਕੌਡਾ ਬਣਾ ਦਿੱਤਾ। ਸਤਿਨਾਮ ਸ਼੍ਰੀ ਵਾਹਿਗੁਰੂ।